First of all, I am very, very thankful to all the team of uh, Punjab police. ਅਹ ਦਿলো ਧੰਨਵਾਦ ਕਰਦੇ ਆ ਜੀ ਕਿਉਂਕਿ ਮੈਂ ਵੀ ਅੱਜ ਦੇ ਨਾਲ ਸੀ ਰਾਤ ਨੂੰ ਬੱਚਾ ਜਦੋਂ ਨਹੀਂ ਮਿਲ ਰਿਹਾ ਸੀ ਔਰ ਕੰਟੀਨਿਊਸਲੀ ਖੜੀ ਲੱਗ ਤੇ ਇਹਨਾਂ ਨੇ ਟਰੈਕ ਕਰ ਕਰਕੇ ਕੈਮਰਾ ਤੋਂ ਕੈਮਰਾ ਬੱਚਾ ਜਿਹੜਾ ਜੀ ਵਿਦਨ 12 ਵਾਰਡਸ ਦੇ ਵਿੱਚ ਪੇਰੈਂਟਸ ਦੇ ਸਾਹਮਣੇ ਖੜਾ ਕੀਤਾ ਹੈ ਬੱਚੇ ਨੂੰ ਦੇਖ ਕੇ ਦੇਖੋ ਰੋਣ ਆ ਰਿਹਾ ਉਹਦਾ ਕਾਰਨ ਪੇਰੈਂਟਸ ਜਿਹੜੇ ਆ ਉਹ ਬੱਚੇ ਤੇ ਬੜੀ ਉਮੀਦਾਂ ਰੱਖਦੇ ਕਰੋ ਪੇਰੈਂਟਸ ਜਿਹੜੇ ਆ ਬੱਚੇ ਵੀ ਕਈ ਵਾਰੀ ਗਲਤੀ ਕਰ ਜਾਂਦੇ ਉਹ ਘਰੋਂ ਨਿਕਲ ਜਾਂਦੇ ਆ ਉਹ ਜਾਂਦੀ ਬਜਾਏ ਬਾਹਰ ਸਜਾਰਿਆ ਬਾਹਰ ਤੋਂ ਇੱਕ ਬੁਤੇਗ ਬਾਦਸਾਬੀ ਦਾ ਗੁਰਦੁਆਰਾ ਉੱਥੇ ਪ੍ਰਸ਼ਾਦ ਖਾ ਕੇ ਫੇਰ ਨਿਕਲ ਰਿਹਾ ਨਿਕਲ ਕੇ ਫੇਰੇ ਸ਼ਹੀਦਾ ਸਾਹਿਬ ਸਰਤਾਸਰੇ ਵੀ ਸ਼ਹੀਦਾ ਸਾਹਿਬ ਆ ਕੇ ਨੂੰ ਫੇਸ ਕੀਤਾ ਹੈ ਔਰ ਇੰਨੀ ਜਲਦੀ ਬੱਚੇ ਨੂੰ ਕਵਰ ਕੀਤਾ ਜੀ ਮੈਨੂੰ ਪਤਾ ਹੈ ਸਾਰੇ ਜਿੰਨੇ ਵੀ ਸਟਾਫ ਮੈਂਬਰਸ ਨੇ ਪੂਰੀ ਰਾਤ ਖੜੇ ਰਹੇ ਹੈ ਔਰ ਲਗਾਤਾਰ ਰੇਸ ਕਰਕੇ ਆਜ ਬੱਚਾ ਪੇਰੈਂਟਸ ਦੇ ਹਰਨਾ ਨੇ ਹਵਾਲੇ ਕੀਤਾ ਹੈ ਔਰ ਮੈਂ ਪਿਆਰੇ ਬੱਚੇ ਨੂੰ ਇਹ ਕਹਿਣਾ ਚਾਹੂੰਗਾ ਪੁੱਤਰ ਜੀ ਮਾਂ ਪਿਓ ਨਹੀਂ ਲੱਭਣੇ ਇਹ ਗੱਲ ਯਾਦ ਰੱਖੇ ਅੱਗੇ ਤੋਂ ਇਹ ਗਲਤੀ ਨਹੀਂ ਕਰਨੀ ਥੈਂਕ ਯੂ ਸੋ ਮਚ ਕੱਲ ਰਾਤ ਪੀਐਸ ਬੀਡ ਡਿਵੀਜ਼ਨ ਦੇ ਏਰੀਆ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਜੋ ਕਿ 10 ਸਾਲ ਦਾ ਬੱਚਾ ਆਰਿਆਨ ਘਰੋਂ ਮਿਸਿੰਗ ਸੀ ਜੋ ਕਿ ਸਕੂਲ ਲਈ ਤਿਆਰ ਹੋ ਕੇ ਗਿਆ ਸੀ ਪਰ ਸ਼ਾਮ ਤੱਕ ਘਰ ਨਹੀਂ ਸੀ ਵਾਪਸ ਆਇਆ ਉਹ ਮਾਮਲਾ ਬੜਾ ਸੰਜੀਦਾ ਹੋਣ ਕਰਕੇ ਇਹ ਤੁਰੰਤ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਮਾਨਯੋਗ ਕਮਿਸ਼ਨਰ ਆਫ ਪੁਲਿਸ ਅਸ਼ੀਸ਼ ਜਲਦੀਪ ਸਿੰਘ ਤੇ ਅਗਵਾਈ ਕੀਤੀ ਐ ਤੇ ਡੀਸੀਪੀ ਇਨਵੈਸਟੀਗੇਸ਼ਨ ਸ਼੍ਰੀ ਹਰਪ੍ਰੀਤ ਸਿੰਘ ਮੰਡੀਅਰ ਤੇ ਡੀਸੀਪੀ 3 ਸ਼੍ਰੀ ਅਕਾਲ ਸਿੰਘ ਅੰਦਵਾ ਇਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਜਿਹੜੇ ਠਾਣਿਆਂ ਦੀ ਪੁਲਿਸ ਰਿਪੋਰਟਸ ਐ ਐਸੇ ਜੋ A ਡਿਵੀਜ਼ਨ B ਡਿਵੀਜ਼ਨ ਐਸੇ ਜੋ ਗੱਲਾਂ ਮਕੂਲਪੁਰਾ ਸੀਜੀਪਾਦਨ ਤੱਕ ਸੀਰੀਏ ਤੋਂ ਇਹ ਸਾਰੀਆਂ ਟੀਮਾਂ ਨੇ ਬਹੁਤ ਅੜਕ ਤੱਕ ਮਿਹਨਤ ਕੀਤੀ। ਸਾਰੀ ਰਾਤ ਲੋਕਾਂ ਦੇ ਨਾਲ ਇਹਦੇ ਵਿੱਚ ਅਸੀਂ ਵੀ ਮੈਂਸ਼ਨ ਕਰਨਾ ਚਾਹੁੰਦਾ ਹਾਂ ਕਿ ਪਬਲਿਕ ਦਾ ਸਾਨੂੰ ਬਹੁਤ ਸਲਾਹ ਮਿਲਿਆ ਅਸੀਂ ਸਾਰੀ ਰਾਤ ਲੋਕਾਂ ਦੇ ਦਰਵਾਜ਼ੇ ਖੜਾ ਕੇ ਜਿਵੇਂ ਬੁਲਾਉਂਦੇ ਰਹੇ ਆ ਤੇ ਲੋਕਾਂ ਨੇ ਇੱਕ ਕੰਸਰਨ ਦੇਖਦੇ ਹੋਏ ਕਿ ਜਿਵੇਂ ਇਹਨਾਂ ਦੀ ਆਪਣੀ ਪ੍ਰੋਬਲਮ ਹੁੰਦੀ ਹੈ ਸਾਡਾ ਸਾਥ ਦਿੱਤਾ ਜੋ ਅਸੀਂ ਇਹ ਬੱਚਾ ਜੋ ਕਿ ਬਹੁਤ ਜਗ੍ਹਾ ਤੇ ਘੁੰਮਦਾ ਫਿਰਦਾ ਸੀ ਇਹਨੂੰ ਅਸੀਂ ਅਲਟੀਮੇਟਲੀ ਜਿਹੜਾ ਗੁਰਦੁਆਰਾ ਸ਼ਿਖ ਤਸਾਬ ਤੋਂ ਟਰੈਕ ਕਰ ਲਿਆ ਤੇ ਉੱਥੋਂ ਦੇ ਜਿਹੜੇ ਹੈਗੇ ਨੇ ਪ੍ਰਬੰਧਕ ਉਹਨਾਂ ਦੀ ਮਦਦ ਦੇ ਨਾਲ ਕਿਉਂਕਿ ਉੱਥੋਂ ਅਸੀਂ ਜਿਹੜਾ ਸੇਫਲੀ ਇਹ ਕਵਰ ਹੋ ਗਿਆ ਤੇ ਹੁਣ ਜਿਹੜਾ ਇਹਨਾਂ ਦੇ ਪੇਰੈਂਟਸ ਕੇਵਾਲੇ ਕਰ ਦਿੱਤਾ ਗਿਆ ਇਹਦੇ ਵਿੱਚ ਇੱਕ ਅਪੀਲ ਅਸੀਂ ਕਰਨਾ ਚਾਹੁੰਦੇ ਆ ਕਿ ਪੇਰੈਂਟਸ ਜਿਹੜੇ ਨੇ ਉਹ ਆਪਣੇ ਬੱਚਿਆਂ ਦੇ ਨਾਲ ਥੋੜਾ ਦਾਲਗੇ ਥੋੜਾ ਮਨੂਸ ਤਰੀਕੇ ਨਾਲ ਨਿਗਰਾਨੇ ਵਿੱਚ ਰੱਖਣ ਤੇ ਬੱਚੇ ਵੀ ਜਿਹੜੇ ਨੇ ਉਹ ਮਤਲਬ ਪੇਰੈਂਟਸ ਦਾ ਜਿਹੜਾ ਹਮਦਾ ਖਤਰੇ ਸ਼ਾਇਆ ਦੇ ਵਿੱਚ ਉਸ ਤਰੀਕੇ ਨਾਲ ਰਹਿਣ ਕਿਉਂਕਿ ਨਹੀਂ ਤਾਂ ਵੈਸੇ ਵੀ ਸੋਸਾਇਟੀ ਦੇ ਵਿੱਚ ਕੋਈ ਜ਼ੋਰ ਅਨਸੰਥਾਨਿਕ ਘਟਨਾ ਹੋ ਸਕਦੀ ਹੈ।